ਕੀਤੀ ਗਈ ਹੈ ਹਰਜੀਤ ਸਿੰਘ ਸੰਧੂ ਦੇ।
ਚੋਣ ਰੈਲੀ ਹੈ, ਜਿਮਨੀ ਚੋਣ ਹੈ। ਅੱਜ ਪਾਰਟੀ ਦੇ ਰਾਸ਼ਟਰੀ ਸਚਿਵ, ਪੰਜਾਬ ਦੇ BJP ਦੇ ਪ੍ਰਭਾਰੀ ਡਾਕਟਰ ਨਰਿੰਦਰ ਸਿੰਘ ਜੀ ਔਰ ਸਿਰਸਾ ਸਾਹਿਬ ਆਏ ਸੀ ਔਰ ਸ਼ਵੇਤ ਮਲਿਕ ਜੀ, ਪਾਰਟੀ ਦੀ ਸਾਰੀ ਵੱਡੀ ਲੀਡਰਸ਼ਿਪ, ਓਮ ਪ੍ਰਕਾਸ਼ ਜੀ ਖੜੇ ਨੇ, ਤੀਕਸ਼ਣ ਜੀ ਆਏ ਨੇ ਔਰ ਪਾਰਟੀ ਦੇ ਸਾਰੇ ਹੀ, ਬਾਜਵਾ ਸਾਹਿਬ ਵੀ ਆਏ ਨੇ। ਪੂਰੀ ਵੱਡੀ ਲੀਡਰਸ਼ਿਪ ਇਹਨਾਂ ਦੇ ਫਾਰਮ ਅੱਜ ਦਾਖਲ ਕਰਾਏ ਨੇ ਔਰ ਲੋਕਾਂ ਦੀ ਅਦਾਲਤ ਦੇ ਅੰਦਰ ਇਹ ਕਹਿਣ ਆਏ ਆ ਕਿ ਭਾਈ ਇਹ ਜਿਹੜੇ ਲਗਭਗ 4 ਸਾਲ ਇਸ ਸਰਕਾਰ ਨੂੰ ਹੋਣ ਜਾ ਰਹੇ ਨੇ, ਹੁਣ ਤਾਂ 21 ਨਵੰਬਰ ਵੀ ਆ ਗਈ ਹੈ। ਭੈਣਾਂ ਯਾਦ ਕਰੋ, ਇਸੇ ਹੀ ਅੱਜ ਤੋਂ 4 ਸਾਲ ਪਹਿਲਾਂ 21 ਨਵੰਬਰ ਵਾਲੇ ਦਿਨ ਦਿੱਲੀ ਤੋਂ ਇੱਕ XXL ਦੀ ਕਮੀਜ਼ ਪਾ ਕੇ ਆਇਆ ਤੇ ਉਹਨੇ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਮੌਕਾ ਦਿਓ, 1000 ਰੁਪਇਆ ਦਿਆਂਗਾ। ਅੱਜ 4 ਸਾਲ 21 ਨੂੰ ਹੋ ਜਾਣੇ ਆ, 48,000 ਰੁਪਇਆ ਹਰ ਭੈਣ ਦਾ ਇਹਨਾਂ ਤੇ ਉਧਾਰ ਚੜਿਆ। ਔਰ ਇਹਦਾ ਹਿਸਾਬ ਕਰਨ ਲਈ ਇਹ ਅਸੀਂ ਮੰਨਦੇ ਹਾਂ ਕਿ ਜਿਮਨੀ ਚੋਣ ਹੈ, ਜਿਮਨੀ ਚੋਣ ਨਾਲ ਮੰਜੀ ਪੂਰੀ ਨਹੀਂ ਟੁੱਟਣੀ ਇਹਨਾਂ ਦੀ, ਪਰ ਮੰਜੀ ਦੀਆਂ ਚੂਲਾਂ ਜ਼ਰੂਰ ਹਲਾਈਆਂ ਜਾ ਸਕਦੀਆਂ ਔਰ ਇਹ ਤਰਨ ਤਾਰਨ ਵਾਲਿਆਂ ਨੂੰ ਕਰਨਾ ਚਾਹੀਦਾ। ਪੰਜਾਬ ਦੇ ਕਿਸਾਨ ਦੇ ਹਿੱਤ 'ਚ, ਮਜ਼ਦੂਰ ਦੇ ਹਿੱਤ 'ਚ ਕਾਨੂੰਨ ਦਾ ਰਾਜ ਹੋਏ, ਭਾਈਚਾਰਾ ਮਜ਼ਬੂਤ ਹੋਏ, ਪੰਜਾਬ ਵਿਕਾਸ ਨਾਲ ਜੁੜੇ ਔਰ ਇਹਨਾਂ ਠੱਗਾਂ ਤੋਂ ਖਲਾਸੀ ਕਰਨ। ਜਿਸ ਪ੍ਰਕਾਰ ਭ੍ਰਸ਼ਟਾਚਾਰ ਇੱਥੇ ਹੋਇਆ, DGI rank ਦਾ ਆਦਮੀ ਕੱਲ ਕਿਸ ਤਰੀਕੇ ਨਾਲ ਫੜੋਇਆ। ਮੈਂ ਤਾਂ ਕਹਿੰਦਾ ਇਹ ਸਰਕਾਰ ਹੀ ਭ੍ਰਸ਼ਟ ਹੈ, ਇਹਦੀ ਪੂਰੀ ਇਨਕੁਆਇਰੀ ਇੱਕ ਵਾਰੀ ਕਰ ਲਓ ਔਰ BJP ਇਹਨਾਂ ਦੀ ਪੋਲ ਖੋਲੇਗੀ ਚੰਗੀ ਤਰ੍ਹਾਂ ਨਾਲ। ਜਿੱਦਾਂ ਡਿਜ਼ਾਸਟਰ ਫੰਡ ਦੇ ਪੈਸੇ ਦਾ ਡਕਾਰ ਮਾਰ ਗਏ, ਜਿਹੜਾ ਮੇਰੇ ਹੜ੍ਹ ਪੀੜਤਾਂ ਦੀ ਸੇਵਾ 'ਚ ਲੱਗਣਾ ਚਾਹੀਦਾ ਸੀ, ਮਕਾਨ ਬਣਾਉਣ 'ਚ ਲੱਗਣਾ ਚਾਹੀਦਾ ਸੀ, ਜਿਹੜੇ ਜੀ ਮਰ ਗਏ ਸੀ ਉਹਨਾਂ ਨੂੰ ਦੇਣ 'ਚ ਲੱਗਣਾ ਚਾਹੀਦਾ ਸੀ, ਪਸ਼ੂ ਮਰ ਗਏ ਉਹਨਾਂ ਨੂੰ ਦੇਣ 'ਚ ਲੱਗਣਾ ਚਾਹੀਦਾ ਸੀ, ਉਹ ਪੈਸਾ ਹੀ ਨਹੀਂ ਲੱਭਿਆ। 12,000 ਕਰੋੜ ਰੁਪਏ ਦਾ ਡਕਾਰ ਮਾਰ ਗਏ। ਇਹਨਾਂ ਨੇ ਤੇ ਵਾਅਦਾ ਕੀਤਾ ਸੀ ਕਿਸਾਨ ਦੀ ਕ੍ਰਾਂਤੀ ਦਾ, ਵਾਅਦਾ ਕੀਤਾ ਸੀ ਹੈਲਥ ਕ੍ਰਾਂਤੀ ਦਾ, ਵਾਅਦਾ ਕੀਤਾ ਸੀ ਸਿੱਖਿਆ ਦੀ ਕ੍ਰਾਂਤੀ ਦਾ। ਸਿੱਖਿਆ ਕ੍ਰਾਂਤੀ ਤੇ ਹੋਈ ਨਹੀਂ, ਹੈਲਥ ਕ੍ਰਾਂਤੀ ਵੀ ਨਹੀਂ ਹੋਈ, ਲੂਟ ਕ੍ਰਾਂਤੀ ਚੱਲਦੀ ਪਈ ਹੈ। ਉਹਦਾ ਹਿਸਾਬ ਤਰਨ ਤਾਰਨ ਵਾਲੇ।
ਸਰਕਾਰ ਵੱਲੋਂ
ਇਹ ਜਿਹੜੇ ਦਿੱਲੀ ਤੋਂ ਲੋਕਾਂ ਨੇ ਵਿਹਲੇ ਕਰਤੇ ਆ, ਪੰਜਾਬ ਤੋਂ ਵਿਹਲੇ ਕਰਨ ਦੀ ਸ਼ੁਰੂਆਤ ਕਰੋ।
ਇਹ ਕਿਹੜਾ ਵਾਰਸ ਪੰਜਾਬ ਦਾ ਮਨਦੀਪ ਸਿੰਘ ਇੱਥੇ ਖਲੋਤਾ ਵਾ, ਅੱਗੇ ਅੰਮ੍ਰਿਤਪਾਲ ਸਿੰਘ ਦੇ ਨਾਂ ਤੇ ਵੋਟਾਂ ਲਈਆਂ, ਉਹ ਸਰ ਉਹ ਵੀ ਇੱਥੇ।
ਦੇਖੋ, ਅਸੀਂ ਪੰਜਾਬ ਦੇ ਵੀ, ਮੇਰੀ ਇੱਕ ਮਿੰਟ ਗੱਲ ਸੁਣੋ।
ਸੀਟ ਦੀ ਗੱਲ ਕਰਦੇ।
ਆਪਣੀ ਬੜੀ ਸਿੱਧੀ ਗੱਲ ਹੈ, ਪੰਜਾਬ ਅੱਜ ਵਿਕਾਸ ਚਾਹੁੰਦਾ। ਪੰਜਾਬ ਅੱਜ ਦੂਜੀਆਂ ਸਟੇਟਾਂ ਜਿਸ ਤਰੀਕੇ ਨਾਲ ਤਰੱਕੀ ਕਰ ਰਹੀਆਂ, ਬੇਰੋਜ਼ਗਾਰ ਨੌਜਵਾਨ ਰੋਜ਼ਗਾਰ ਚਾਹੁੰਦਾ। BJP ਵਿਕਾਸ ਦੇ ਨਾਂ ਦੇ ਉੱਤੇ, ਕਿਸਾਨ ਦੇ ਨਾਂ ਦੇ ਉੱਤੇ, ਗਰੀਬ ਔਰ ਮਜ਼ਦੂਰ ਲਈ ਮੋਦੀ ਸਾਹਿਬ ਜੋ ਜੋ ਕੀਤਾ ਹੈ, ਅਨਾਜ ਮੋਦੀ ਦੇ ਰਿਹਾ, ਘਰ ਮੋਦੀ ਬਣਾ ਰਿਹਾ, ਗੈਸ ਸਿਲੰਡਰ ਮੋਦੀ ਦੇ ਰਿਹਾ, ਤੇ ਜੇ ਸਾਰਾ ਕੁਝ ਮੋਦੀ ਨੇ ਦੇਣਾ, ਫਿਰ ਲੋਕੀ ਵੀ ਅੱਜ ਕੱਲ੍ਹ ਚਰਚਾ ਕਰਦੇ ਨੇ ਸੱਤਾਂ 'ਚ ਬੈਠ ਕੇ ਕਿ ਮੋਦੀ ਦੀ ਬੰਦਿਆਂ ਨੂੰ ਹੀ ਲੈ ਆਓ।
ਕੀ ਚੀਜ਼ ਆ ਇਹ ਵੱਖਰੀ ਜੋ?
ਪ੍ਰਧਾਨ ਜੀ,
ਕੀ ਕਹਿਣਾ ਚਾਹੁੰਦੇ, ਕੀ ਕਹਿਣਾ ਚਾਹੁੰਦੇ ਹੋ ਅੱਜ?
ਮੈਂ ਸਭ ਤੋਂ ਪਹਿਲਾਂ ਤੇ ਤਰਨਤਾਰਨ ਵਿਧਾਨ ਸਭਾ ਵਾਸੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿੱਡੀ ਵੱਡੀ ਗਿਣਤੀ ਦੇ ਵਿੱਚ ਅੱਜ ਇੱਕ ਇੱਕ ਵਰਕਰ ਨੇ ਸ਼ਮੂਲੀਅਤ ਕੀਤੀ ਹੈ, ਮੇਰਾ ਸਿਰ ਝੁਕਦਾ ਹੈ ਸਮੁੱਚੇ ਤਰਨਤਾਰਨ ਵਾਸੀਆਂ ਦੇ ਅੱਗੇ। ਤੇ ਅੱਜ ਦੀ ਰੈਲੀ ਤੋਂ ਇਹ ਸਿੱਧ ਹੋ ਗਿਆ ਹੈ ਕਿ ਲੋਕ ਇਸ ਵਾਰ ਤਰਨਤਾਰਨ ਵਿਧਾਨ ਸਭਾ ਦੀ ਜਿਮਨੀ ਇਲੈਕਸ਼ਨ ਦੇ ਵਿੱਚ 11 ਨਵੰਬਰ ਨੂੰ ਇੱਕ ਇੱਕ ਵੋਟ ਕਮਲ ਦੇ ਫੁੱਲ ਤੇ ਪਾ ਕੇ 14 ਨਵੰਬਰ ਨੂੰ ਇਤਿਹਾਸਿਕ ਭਾਰਤੀ ਜਨਤਾ ਪਾਰਟੀ ਦੀ ਜਿੱਤ ਦਾ ਸਿਹਰਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹੱਕ ਵਿੱਚ।
ਇੱਕ ਮਿੰਟ, ਇੱਕ ਮਿੰਟ।
ਯੋਗ ਸ਼ਬਦ ਨਹੀਂ, ਮੇਰਾ ਇੱਕ ਇੱਕ ਵਰਕਰ ਦੇ ਅੱਗੇ ਸਿਰ ਝੁਕਦਾ ਹੈ, ਕਿਉਂਕਿ ਅੱਜ ਵਿਰੋਧੀਆਂ ਦੇ ਦੰਦ ਖੱਟੇ ਕਰ ਦਿੱਤੇ ਨੇ ਵਰਕਰਾਂ ਨੇ, ਕਿਉਂਕਿ ਮੇਰੇ ਖਿਆਲ ਦੇ ਨਾਲ ਪਹਿਲੀ ਵਾਰ ਭਾਰਤੀ ਜਨਤਾ ਪਾਰਟੀ ਦੀ ਬਾਈ ਇਲੈਕਸ਼ਨ ਦੇ ਵਿੱਚ ਇੱਕ ਵਾਰ ਵਰਕਰਾਂ ਦਾ ਜਿਹੜਾ ਰੋਹ ਆ, ਉਹ ਹੜ੍ਹ ਵਾਂਗ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਆਇਆ ਹੈ। ਕੱਲੇ ਕੱਲੇ ਵਰਕਰ ਦੇ ਦਿਲ ਦੇ ਵਿੱਚ ਇਸ ਵਾਰ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਵੋਟ ਪਾਉਣ ਦਾ ਚਾਅ ਨਜ਼ਰ ਆ ਰਿਹਾ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਜਿਸ ਤਰ੍ਹਾਂ ਅੱਜ ਤੁਸੀਂ ਆਪੋ ਆਪਣੀ ਜ਼ਿੰਮੇਵਾਰੀ ਸਮਝਦੇ ਹੋਇਆਂ ਅੱਜ ਆਪਣੇ ਨਿਮਾਣੇ ਜਿਹੇ ਭਾਰਤੀ ਜਨਤਾ ਪਾਰਟੀ ਦੇ ਛੋਟੇ ਜਿਹੇ ਵਰਕਰ ਨੂੰ ਵੱਡੀ ਗਿਣਤੀ ਦੇ ਵਿੱਚ ਆਸ਼ੀਰਵਾਦ ਦੇਣ ਪਹੁੰਚੇ ਹੋ, ਇਸੇ ਨਾਲ 20 ਦਿਨ ਆਪੋ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ 11 ਨਵੰਬਰ ਨੂੰ ਇੱਕ ਇੱਕ ਵੋਟ ਭਾਰਤੀ ਜਨਤਾ ਪਾਰਟੀ ਦੇ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਪਾ ਕੇ 14 ਨਵੰਬਰ ਨੂੰ ਇਤਿਹਾਸਿਕ ਜਿੱਤ ਤੋਂ ਬਾਅਦ ਅਸੀਂ ਵੀ ਦੂਜੇ ਸੂਬਿਆਂ ਦੇ ਵਾਂਗ ਆਪਣੇ ਇਲਾਕੇ ਦੀ ਜਿਹੜੀ ਖੁਸ਼ਹਾਲੀ ਦਾ ਰਾਹ ਉਹ ਪੱਧਰਾ ਕਰ ਸਕੀਏ। ਸਾਰਿਆਂ ਦਾ ਧੰਨਵਾਦ।